ਬ੍ਰਾਹਮਣ ਸਮਾਜ ਵੈਲਫੇਅਰ ਫਰੰਟ ਪੰਜਾਬ ਦੇ ਪ੍ਰਧਾਨ ਹਰਿੰਦਰਪਾਲ ਸ਼ਰਮਾ ਨੇ ਆਪਣੇ ਸਾਥੀਆਂ ਦੇ ਨਾਲ ਅੱਜ ਪਟਿਆਲਾ ਦੇ ਡੀਸੀ ਦਫ਼ਤਰ ਵਿੱਚ ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਸੌਂਪਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹਨਾਂ ਨੇ ਆਪਣੀਆਂ ਮੰਗਾਂ ਬਾਰੇ ਜਾਣੂ ਕਰਵਾਇਆ। ਕੀ ਮੰਗਾਂ ਨੇ, ਤੁਸੀਂ ਵੀ ਸੁਣੋ।
ਤੁਹਾਡਾ ਜੀ?
ਹਰਿੰਦਰਪਾਲ ਸ਼ਰਮਾ, ਸੂਬਾ ਪ੍ਰਧਾਨ, ਬ੍ਰਾਹਮਣ ਸਮਾਜ ਵੈਲਫੇਅਰ ਫਰੰਟ ਪੰਜਾਬ ਤੇ ਸਾਬਕਾ ਚੇਅਰਮੈਨ।
ਡੀਸੀ ਆਫਿਸ ਪਹੁੰਚੇ ਤੁਸੀਂ ਅੱਜ, ਕੀ ਮਾਮਲਾ ਜੀ?
ਅਸੀਂ ਅੱਜ ਡੀਸੀ ਕਮਿਸ਼ਨਰ ਪਟਿਆਲਾ ਦੇ ਰਾਹੀਂ ਬ੍ਰਾਹਮਣ ਸਮਾਜ ਵੈਲਫੇਅਰ ਫਰੰਟ ਪੰਜਾਬ ਵੱਲੋਂ ਮੰਗਾਂ ਸੰਬੰਧੀ ਇੱਕ ਮੈਮੋਰੈਂਡਮ ਦਿੱਤਾ ਹੈ, ਜਿਸ ਦੇ ਵਿੱਚ ਅੱਜ ਤੋਂ ਪਿਛਲੇ ਕੁਝ ਪਿਛਲੇ ਸਾਲਾਂ 'ਚ ਬ੍ਰਾਹਮਣ ਵੈਲਫੇਅਰ ਬੋਰਡ ਕਾਂਗਰਸ ਸਰਕਾਰ ਨੇ ਬਣਾਇਆ ਸੀ, ਪਰ ਇਹ ਸਰਕਾਰ ਨੇ ਕਿਸੇ ਕਾਰਨ ਉਹਨੂੰ ਭੰਗ ਕਰ ਦਿੱਤਾ ਹੈ ਤੇ ਅਸੀਂ ਉਸ ਬ੍ਰਾਹਮਣ ਭਲਾਈ ਬੋਰਡ ਨੂੰ ਦੁਬਾਰੇ ਰਿਵਾਈਵ ਕਰਨ ਦੀ ਅਪੀਲ ਕਰਦੇ ਹਾਂ। ਤੇ ਦੂਸਰਾ, ਪੰਜਾਬ ਦੇ ਮੰਦਰਾਂ ਦੇ ਕਰਮਚਾਰੀਆਂ ਨੂੰ ਬਣਦੀਆਂ ਤਨਖਾਹਾਂ ਅਤੇ ਸਹੂਲਤਾਂ ਦੇਣ ਸੰਬੰਧੀ। ਤੀਸਰੀ ਮੰਗ, ਸੰਸਕ੍ਰਿਤ ਭਾਸ਼ਾ ਨੂੰ ਪੰਜਾਬ ਵਿੱਚ ਮੁੜ ਸੁਰਜੀਤ ਕੀਤਾ ਜਾਵੇ। ਇਹ ਸਾਡੀਆਂ ਬ੍ਰਾਹਮਣ ਸਮਾਜ ਵੈਲਫੇਅਰ ਫਰੰਟ ਪੰਜਾਬ ਵੱਲੋਂ ਅਤੇ ਸਮੂਹ ਬ੍ਰਾਹਮਣ ਸਮਾਜ ਵੱਲੋਂ ਇਹ ਮੰਗਾਂ ਨੇ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਮੰਗਾਂ ਸਵੀਕਾਰ ਕੀਤੀਆਂ ਜਾਣ ਤੇ ਹੋਰ ਬ੍ਰਾਹਮਣ ਸਭਾਵਾਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਸਾਨੂੰ ਟਾਈਮ ਦਿੱਤਾ ਜਾਵੇ, ਤਾਂ ਕਿ ਅਸੀਂ ਬ੍ਰਾਹਮਣ ਸਮਾਜ ਦੇ ਮੁੱਦਿਆਂ ਦੇ ਉੱਤੇ ਸਰਕਾਰ ਨਾਲ ਗੱਲਬਾਤ ਕਰ ਸਕੀਏ।
ਠੀਕ ਹੈ, thank you. ਨਾਮ ਆ ਤੁਹਾਡਾ ਜੀ? ਡੀਸੀ ਆਫਿਸ ਪਹੁੰਚ
ਮੇਰਾ ਨਾਮ ਹੈ ਜੀ ਪੰਡਤ ਧਰਮਪਾਲ ਸ਼ਰਮਾ, ਰੈਪਰ ਮੰਡਲਾ ਦਿਹਾਤੀ ਪ੍ਰਧਾਨ ਜੀ, ਬ੍ਰਾਹਮਣ ਸਮਾਜ ਵੈਲਫੇਅਰ ਫਰੰਟ ਪੰਜਾਬ ਜੀ।
ਡੀਸੀ ਆਫਿਸ ਪਹੁੰਚੇ ਅੱਜ ਤੁਸੀਂ ਲੈਟਰ ਦੇਣ ਵਾਸਤੇ, ਕੀ ਮਾਮਲਾ ਜੀ?
ਸਾਡਾ ਮਾਮਲਾ ਇਹ ਹੈ ਜੀ, ਸਭ ਤੋਂ ਪਹਿਲਾਂ ਸਾਡਾ ਬ੍ਰਾਹਮਣ ਸਮਾਜ, ਅਸੀਂ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਇਕੱਠੇ ਹੋਏ। ਕਾਲੀ ਮਾਤਾ ਦੇ ਮ- ਮੰਦਿਰ ਦੇ ਵਿੱਚੋਂ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਮਹਾਮਾਈ ਦਾ, ਅਸੀਂ ਅੱਜ ਮਾਨਯੋਗ ਡੀਸੀ ਸਾਹਿਬ ਜੀ ਨੂੰ ਅਸੀਂ ਆਪਣਾ ਮੰਗ ਪੱਤਰ ਦੇਣ ਆਏ ਸੀ, ਕਿਉਂਕਿ ਅ, ਦੋ ਹਜ਼ਾਰ ਇੱਕੀ ਦੇ ਵਿੱਚ ਸਾਡਾ ਕਾਂਗਰਸ ਸਰਕਾਰ ਦੇ ਵਿੱਚ ਭਲਾਈ ਬੋਰਡ ਬਣਿਆ ਸੀ, ਜੋ ਕਿ ਮੌਜੂਦਾ ਸਰਕਾਰ ਵੱਲੋਂ ਇਹ ਸਾਡਾ ਅ, ਭੰਗ ਕੀਤਾ ਗਿਆ ਭਲਾਈ ਬੋਰਡ। ਅਸੀਂ ਦੁਬਾਰਾ ਇਸ ਨੂੰ ਅ, ਲਾਗੂ ਕਰਾਉਣ ਦੇ ਲਈ ਮੰਗ ਪੱਤਰ ਮਾਨਯੋਗ ਡੀਸੀ ਸਾਹਿਬ ਜੀ ਨੂੰ ਦਿੱਤਾ। ਡੀਸੀ ਸਾਹਿਬ ਦੇ ਥਰੂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਪਹੁੰਚਾਉਣ ਦੀ ਅਸੀਂ ਬੇਨਤੀ ਕਰਕੇ ਆਏ ਹਾਂ, ਕਿਉਂਕਿ ਬ੍ਰਾਹਮਣ ਭਲਾਈ ਬੋਰਡ ਪੰਜਾਬ ਦਾ ਪੁਨਰਗਠਨ ਕਰਨ ਦੀ ਅਪੀਲ ਤੇ ਪੰਜਾਬ ਦੇ ਮੰਦਰਾਂ ਦੇ ਕਰਮਚਾਰੀਆਂ ਨੂੰ ਬਣਦੀਆਂ ਤਨਖਾਹਾਂ ਅਤੇ ਸਹੂਲਤਾਂ ਦੇਣ ਸੰਬੰਧੀ ਸੰਸਕ੍ਰਿਤ ਭਾਸ਼ਾ ਨੂੰ ਪੰਜਾਬ ਵਿੱਚ ਮੁੜ ਸੁਰਜੀਤ ਕੀਤਾ ਜਾਵੇ। ਇਹ ਅਸੀਂ ਮੰਗ ਪੱਤਰ ਮਾਨਯੋਗ ਡੀਸੀ ਸਾਹਿਬ ਜੀ ਨੂੰ ਸਮਰਪਣ ਕਰਕੇ ਆਏ ਹਾਂ ਜੀ। ਇਹਨਾਂ ਦੇ ਥਰੂ, ਡੀਸੀ ਸਾਹਿਬ ਦੇ ਥਰੂ ਜਾਊਗਾ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ, ਜੋ ਕਿ ਅਸੀਂ ਉਮੀਦ ਰੱਖਦੇ ਹਾਂ ਕਿ ਸਾਡਾ ਜਿਹੜਾ ਮੰਗ ਪੱਤਰ ਹੈ ਇਹ ਜ਼ਰੂਰ ਸਵੀਕਾਰ ਕਰਨਗੇ, ਸਾਡਾ ਭਲਾਈ ਬੋਰਡ ਦੁਆਰਾ ਲਾਗੂ ਕਰਨਗੇ। ਜੈ ਸ਼੍ਰੀ ਰਾਮ।
ਜੈ।
ਜੇਕਰ ਤੁਹਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਉਸ ਤੋਂ ਬਾਅਦ ਹੀ?
ਹਾਂਜੀ ਦੇਖੋ ਜੀ, ਉਹ ਅੱਗੇ ਸਾਡਾ ਸੂਬਾ ਪ੍ਰਧਾਨ ਜੀ ਹਰਿੰਦਰਪਾਲ ਕੌਰ ਜੀ ਵਾਲੇ ਖੜੇ ਨੇ, ਜਿੱਥੇ ਇਹ ਡਿਊਟੀਆਂ ਲਾਣਗੇ ਅਸੀਂ ਸੰਘਰਸ਼ ਕਰਾਂਗੇ, ਜਿਸ ਤਰ੍ਹਾਂ ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਕਰਿਆ ਸੀ, ਫਿਰ ਅਸੀਂ ਅੱਗੇ ਵਧਾਂਗੇ ਜੀ।